ਸਤਿ ਸ਼੍ਰੀ ਅਕਾਲ ਜੀ, canada news bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਕੈਨੇਡਾ ਪੀਆਰ ਦੇ ਨਾਂ ਤੇ ਵੱਡਾ ਘੁਟਾਲਾ, ਇਮੀਗ੍ਰੇਸ਼ਨ ਏਜੰਟਾਂ ਨੇ ਇਕੱਤੀ ਲੱਖ ਰੁਪਏ ਠੱਗੇ। ਦਫ਼ਤਰ ਅਚਾਨਕ ਬੰਦ ਕਰਕੇ ਪਰਿਵਾਰ ਨੂੰ ਅੰਧੇਰੇ ਵਿੱਚ ਛੱਡ ਕੇ ਵਿਦੇਸ਼ ਭੱਜ ਗਏ। ਸੁਡਾਨੀ ਪਰਿਵਾਰਾਂ ਲਈ ਕੈਨੇਡਾ ਪੀਆਰ ਪੁਨਰ ਮਿਲਨ ਸਿਸਟਮ ਬਣਿਆ ਦੁੱਖ ਦਾ ਕਾਰਨ। ਯੁੱਧ ਪੀੜਿਤ ਲੋਕ ਤੇਰਾਂ ਸਾਲ ਤੱਕ ਦਸਤਾਵੇਜ਼ ਮਨਜ਼ੂਰੀ ਦੀ ਉਡੀਕ ਕਰਦੇ ਰਹੇ। ਕੈਨੇਡਾ ਸੀਆਰਏ ਦੇ ਦੋ ਹਜ਼ਾਰ ਛੱਬੀ ਟੈਕਸ ਬਦਲਾਅ, ਨਵੇਂ ਨਿਯਮ, ਛੂਟਾਂ ਅਤੇ ਕ੍ਰੈਡਿਟਾਂ ਨਾਲ ਵਿਅਕਤੀ, ਪਰਿਵਾਰ ਅਤੇ ਬਿਜ਼ਨਸਾਂ ਦੀ ਮਹੱਤਵਪੂਰਨ ਬਦਲਾਅ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਪੀਆਰ ਨਾਲ ਜੁੜੇ ਇੱਕ ਵੱਡੇ ਘੁਟਾਲੇ ਦੀ ਖਬਰ ਸਾਹਮਣੇ ਆਈ ਹੈ। ਸ਼ਹਿਰ ਦੇ ਇੱਕ ਨਿਵਾਸੀ ਦੀ ਸ਼ਿਕਾਇਤ ਤੋਂ ਬਾਅਦ ਹਾਈ ਕੋਰਟ ਪੁਲਿਸ ਨੇ ਦੋ ਇਮੀਗ੍ਰੇਸ਼ਨ ਏਜੰਟਾਂ ਖਿਲਾਫ ਧੋਖਾਧੜੀ ਅਤੇ ਭਰੋਸਾ ਤੋੜਨ ਦੇ ਕੇਸ ਦਰਜ ਕੀਤੇ ਹਨ। ਦੋਸ਼ ਇਹ ਹੈ ਕਿ ਏਜੰਟਾਂ ਨੇ ਕੈਨੇਡਾ ਦੀ ਪੱਕੀ ਰਿਹਾਇਸ਼ ਦਿਵਾਉਣ ਦੇ ਨਾਂ ਤੇ ਇਕੱਤੀ ਲੱਖ ਰੁਪਏ ਲਏ ਅਤੇ ਫਿਰ ਅਚਾਨਕ ਦਫ਼ਤਰ ਬੰਦ ਕਰਕੇ ਵਿਦੇਸ਼ ਭੱਜ ਗਏ। ਪੀੜਿਤ ਸੰਦੀਪ ਕੁਮਾਰ ਪਟੇਲ ਨੇ ਦੱਸਿਆ ਹੈ ਕਿ ਫਰਵਰੀ ਦੋ ਹਜ਼ਾਰ ਤੇਈ ਵਿੱਚ ਉਸਨੇ ਆਪਣੀ ਪਤਨੀ ਅਤੇ ਧੀ ਲਈ ਪੀਆਰ ਬਣਾਉਣ ਵਾਸਤੇ ਗੁਜਰਾਤ ਹਾਈ ਕੋਰਟ ਦੇ ਸਾਹਮਣੇ ਸਥਿਤ ਇੱਕ ਇਮੀਗ੍ਰੇਸ਼ਨ ਦਫ਼ਤਰ ਨਾਲ ਸੰਪਰਕ ਕੀਤਾ ਸੀ। ਦਸਤਾਵੇਜ਼ ਚੈੱਕ ਕਰਨ ਤੋਂ ਬਾਅਦ ਏਜੰਟਾਂ ਨੇ ਅਠਵੰਜਾ ਲੱਖ ਰੁਪਏ ਫੀਸ ਦੱਸੀ ਅਤੇ ਪਹਿਲੀ ਕਿਸ਼ਤ ਵਜੋਂ ਤੀਹ ਫੀਸਦੀ ਰਕਮ ਲੈ ਲਈ, ਪਰ ਨਾ ਤਾਂ ਪੀਆਰ ਮਿਲੀ ਅਤੇ ਨਾ ਹੀ ਕੁਝ ਪੈਸਿਆਂ ਦਾ ਪਤਾ ਲੱਗਿਆ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੈਨੇਡਾ ਦੀ ਪੱਕੀ ਰਿਹਾਇਸ਼ ਯਾਨੀ ਪੀਆਰ ਦਿਵਾਉਣ ਦੇ ਨਾਂ ਤੇ ਹੋਈ ਇੱਕ ਵੱਡੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਸ਼ਹਿਰ ਦੇ ਕਈ ਪਰਿਵਾਰਾਂ ਨੂੰ ਗੰਭੀਰ ਚਿੰਤਾ ਵਿੱਚ ਪਾ ਦਿੱਤਾ ਹੈ। ਸੋਲਾ ਹਾਈ ਕੋਰਟ ਪੁਲਿਸ ਦੇ ਅਨੁਸਾਰ ਇੱਕ ਸ਼ਹਿਰੀ ਨਿਵਾਸੀ ਦੀ ਸ਼ਿਕਾਇਤ ਦੇ ਆਧਾਰ ਤੇ ਦੋ ਇਮੀਗ੍ਰੈਂਟਸ ਕੰਸਲਟੈਂਟਾਂ ਖਿਲਾਫ ਧੋਖਾਧੜੀ ਅਤੇ ਅਪਰਾਧਿਕ ਭਰੋਸਾ ਤੋੜਨ ਦੇ ਦੋਸ਼ਾਂ ਹੇਠ ਕੇਸ ਦਰਜ ਕੀਤਾ ਗਿਆ ਹੈ। ਦੋਸ਼ ਇਹ ਹਨ ਕਿ ਇਹਨਾਂ ਕੰਸਲਟੈਂਟਾਂ ਨੇ ਕੈਨੇਡਾ ਪੀਆਰ ਦਿਵਾਉਣ ਦੇ ਲਾਲਚ ਦੇ ਕੇ ਲੋਕਾਂ ਤੋਂ ਕੁੱਲ ਇਕੱਤੀ ਲੱਖ ਰੁਪਏ ਇਕੱਠੇ ਕਰ ਲਏ ਅਤੇ ਬਾਅਦ ਵਿੱਚ ਅਚਾਨਕ ਆਪਣਾ ਦਫ਼ਤਰ ਬੰਦ ਕਰਕੇ ਵਿਦੇਸ਼ ਭੱਜ ਗਏ, ਜਿਸ ਨਾਲ ਪੀੜਤ ਪਰਿਵਾਰ ਬੁਰੀ ਤਰ੍ਹਾਂ ਟੁੱਟ ਗਏ ਹਨ। ਪੀੜਤ ਵਿਅਕਤੀ ਦੀ ਪਛਾਣ ਪੈਂਤੀ ਸਾਲਾ ਸੰਦੀਪ ਕੁਮਾਰ ਪਟੇਲ ਵਜੋਂ ਹੋਈ ਹੈ, ਜੋ ਕਿ ਇੱਕ ਪ੍ਰਸਿੱਧ ਫਾਰਮਾਸਿਊਟਿਕ ਕੰਪਨੀ ਵਿੱਚ ਮੇਨਟੇਨੈਂਸ ਟੈਕਨੀਸ਼ੀਅਨ ਦੇ ਤੌਰ ਤੇ ਕੰਮ ਕਰਦੇ ਹਨ। ਸੰਦੀਪ ਕੁਮਾਰ ਨੇ ਪੁਲਿਸ ਨੂੰ ਦਿੱਤੀ ਆਪਣੀ ਸ਼ਿਕਾਇਤ ਵਿੱਚ ਦੱਸਿਆ ਕਿ ਫਰਵਰੀ ਦੋ ਹਜ਼ਾਰ ਤੇਈ ਵਿੱਚ ਉਸ ਨੇ ਆਪਣੀ ਪਤਨੀ ਸਪਨਾ ਬੈਨ ਅਤੇ ਨਿੱਕੀ ਧੀ ਦੇ ਚੰਗੇ ਭਵਿੱਖ ਦੀ ਆਸ ਨਾਲ ਕੈਨੇਡਾ ਜਾਣ ਦੀ ਯੋਜਨਾ ਬਣਾਈ ਸੀ। ਇਸ ਦੌਰਾਨ ਉਸ ਦਾ ਸੰਪਰਕ ਦੁਵਿਸ਼ਾ ਕੰਸਲਟੈਂਟ ਨਾਮਕ ਇੱਕ ਇਮੀਗ੍ਰੇਸ਼ਨ ਫਰਮ ਨਾਲ ਹੋਇਆ, ਜਿਸ ਦੇ ਭਾਗੀਦਾਰੀ ਰੁਚਿਤਾ ਬਾਬੂ ਅਤੇ ਹਰਦੇਵ ਬਾਬੂ ਸਨ। ਇਹ ਦਫ਼ਤਰ ਗੁਜਰਾਤ ਹਾਈ ਕੋਰਟ ਦੇ ਬਿਲਕੁਲ ਸਾਹਮਣੇ ਐਸ ਜੀ ਹਾਈਵੇ ਤੇ ਸਥਿਤ ਹੈ, ਇੱਕ ਵਪਾਰਕ ਕੰਪਲੈਕਸ ਵਿੱਚ ਚੱਲ ਰਿਹਾ ਸੀ, ਜਿਸ ਕਾਰਨ ਲੋਕਾਂ ਨੂੰ ਇਹ ਏਜੰਸੀ ਭਰੋਸੇਯੋਗ ਲੱਗੀ। ਸ਼ਿਕਾਇਤ ਮੁਤਾਬਕ ਕੰਸਲਟੈਂਟਾਂ ਤੇ ਪਹਿਲਾਂ ਸੰਦੀਪ ਕੁਮਾਰ ਅਤੇ ਉਸਦੇ ਪਰਿਵਾਰ ਨੇ ਪਾਸਪੋਰਟ, ਖਰਚਾ ਸਰਟੀਫਿਕੇਟ, ਸਿੱਖਿਆ ਸੰਬੰਧੀ ਦਸਤਾਵੇਜ਼ ਅਤੇ ਹੋਰ ਜ਼ਰੂਰੀ ਕਾਗਜ਼ਾਤ ਦੀ ਜਾਂਚ ਕੀਤੀ। ਦਸਤਾਵੇਜ਼ ਵੇਖਣ ਤੋਂ ਬਾਅਦ ਏਜੰਟਾਂ ਨੇ ਦਾਅਵਾ ਕੀਤਾ ਕਿ ਉਹ ਬੜੀ ਆਸਾਨੀ ਨਾਲ ਪੀਆਰ ਦਿਵਾ ਸਕਦੇ ਹਨ। ਇਸ ਤੋਂ ਬਾਅਦ ਉਨ੍ਹਾਂ ਨੇ ਪੂਰੀ ਪ੍ਰਕਿਰਿਆ ਲਈ ਅਠਵੰਜਾ ਲੱਖ ਰੁਪਏ ਫੀਸ ਦੱਸੀ ਅਤੇ ਪਹਿਲੇ ਪੜਾਅ ਵਜੋਂ ਤੀਹ ਫੀਸਦੀ ਰਕਮ ਤੁਰੰਤ ਜਮ੍ਹਾਂ ਕਰਵਾਉਣ ਲਈ ਕਿਹਾ। ਵਿਦੇਸ਼ ਜਾਣ ਦੇ ਸੁਪਨੇ ਵਿੱਚ ਡੁੱਬੇ ਸੰਦੀਪ ਕੁਮਾਰ ਨੇ ਉਨ੍ਹਾਂ ਤੇ ਭਰੋਸਾ ਕਰ ਲਿਆ ਅਤੇ ਵੱਖ-ਵੱਖ ਕਿਸ਼ਤਾਂ ਵਿੱਚ ਲਗਭਗ ਇਕੱਤੀ ਲੱਖ ਰੁਪਏ ਉਹਨਾਂ ਨੂੰ ਦੇ ਦਿੱਤੇ। ਸ਼ੁਰੂ ਵਿੱਚ ਕੁਝ ਮਹੀਨਿਆਂ ਤੱਕ ਕੰਸਲਟੈਂਟਾਂ ਵੱਲੋਂ ਪੀੜਤ ਨੂੰ ਇਹ ਭਰੋਸਾ ਦਿਵਾਇਆ ਜਾਂਦਾ ਰਿਹਾ ਕਿ ਕਾਗਜ਼ਾਤ ਦੀ ਕਾਰਵਾਈ ਚੱਲ ਰਹੀ ਹੈ ਅਤੇ ਜਲਦੀ ਹੀ ਚੰਗੀ ਖਬਰ ਮਿਲੇਗੀ, ਪਰ ਸਮਾਂ ਲੰਘਣ ਦੇ ਨਾਲ-ਨਾਲ ਨਾ ਤਾਂ ਪੀਆਰ ਬਾਰੇ ਕੋਈ ਠੋਸ ਜਾਣਕਾਰੀ ਮਿਲੀ ਤੇ ਨਾ ਹੀ ਪੈਸਿਆਂ ਦਾ ਕੋਈ ਹਿਸਾਬ ਦਿੱਤਾ ਗਿਆ। ਜਦੋਂ ਸੰਦੀਪ ਕੁਮਾਰ ਨੇ ਦਫ਼ਤਰ ਜਾ ਕੇ ਪੁੱਛਗਿੱਛ ਕਰਨ ਦੀ ਚਾਹ ਕੀਤੀ ਤਾਂ ਉਸ ਨੂੰ ਦਫ਼ਤਰ ਬੰਦ ਮਿਲਿਆ। ਨਾਲ ਹੀ ਦੋਸ਼ੀ ਏਜੰਟਾਂ ਦੇ ਫੋਨ ਨੰਬਰ ਵੀ ਬੰਦ ਆਉਣ ਲੱਗ ਪਏ। ਬਾਅਦ ਵਿੱਚ ਪਤਾ ਲੱਗਿਆ ਕਿ ਦੋਵੇਂ ਏਜੰਟ ਦੇਸ਼ ਛੱਡ ਕੇ ਵਿਦੇਸ਼ ਭੱਜ ਚੁੱਕੇ ਹਨ। ਆਪਣੇ ਨਾਲ ਹੋਈ ਇਸ ਵੱਡੀ ਠੱਗੀ ਤੋਂ ਬਾਅਦ ਪੀੜਤ ਨੇ ਸੋਲਾਂ ਹਾਈ ਕੋਰਟ ਪੁਲਿਸ ਨਾਲ ਸੰਪਰਕ ਕੀਤਾ। ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਧੋਖਾਧੜੀ ਅਤੇ ਅਪਰਾਧਿਕ ਭਰੋਸਾ ਤੋੜਨ ਦੇ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਹੁਣ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਦੋਸ਼ੀ ਏਜੰਟਾਂ ਨੇ ਇਸ ਤਰ੍ਹਾਂ ਹੋਰ ਕਿੰਨੇ ਲੋਕਾਂ ਨੂੰ ਠੱਗੀ ਕੀਤੀ ਹੈ ਅਤੇ ਕੀ ਇਹਨਾਂ ਗ੍ਰਿਫਤਾਰੀਆਂ ਲਈ ਇੰਟਰਪੋਲ ਜਾਂ ਹੋਰ ਏਜੰਸੀਆਂ ਦੀ ਮਦਦ ਲਿੱਤੀ ਜਾ ਸਕਦੀ ਹੈ। ਇਹ ਮਾਮਲਾ ਉਹਨਾਂ ਸਭ ਲੋਕਾਂ ਲਈ ਇੱਕ ਵੱਡੀ ਚੇਤਾਵਨੀ ਹੈ ਜੋ ਵਿਦੇਸ਼ ਜਾਣ ਦੇ ਸੁਪਨੇ ਦੇਖ ਰਹੇ ਹਨ। ਮਾਹਿਰਾਂ ਦਾ ਕਹਿਣਾ ਹੈ ਕਿ ਕਿਸੇ ਵੀ ਇਮੀਗ੍ਰੇਸ਼ਨ ਏਜੰਟ ਨੂੰ ਪੈਸੇ ਦੇਣ ਤੋਂ ਪਹਿਲਾਂ ਉਸ ਦੀ ਲਾਇਸੈਂਸ, ਪਿਛੋਕੜ ਅਤੇ ਜਾਣਕਾਰੀ ਸਰਕਾਰੀ ਰਿਕਾਰਡ ਦੀ ਪੂਰੀ ਜਾਂਚ ਕਰਨੀ ਬਹੁਤ ਜ਼ਰੂਰੀ ਹੈ, ਤਾਂ ਜੋ ਮਿਹਨਤ ਦੀ ਕਮਾਈ ਅਜਿਹੇ ਧੋਖੇਬਾਜ਼ਾਂ ਦੇ ਹੱਥ ਨਾ ਚਲੀ ਜਾਵੇ।
ਸੁਡਾਨੀ ਪਰਿਵਾਰਾਂ ਦੀ ਕੈਨੇਡਾ ਵਿੱਚ ਪੁਨਰ ਮਿਲਨ ਦੀ ਉਡੀਕ ਸਾਲਾਂ ਤੱਕ ਚੱਲ ਰਹੀ ਹੈ, ਜਿੱਥੇ ਯੁੱਧ ਅਤੇ ਭੁੱਖਮਰੀ ਨੇ ਲੋਕਾਂ ਦੀ ਜ਼ਿੰਦਗੀ ਮੁਸ਼ਕਲਾਂ ਨਾਲ ਭਰ ਦਿੱਤੀ ਹੈ। ਸੁਮਾਇਆ ਨਾਮ ਦੀ ਇੱਕ ਔਰਤ, ਜੋ ਕੈਨੇਡਾ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਸੁਨੇਹੇ ਦੀ ਉਡੀਕ ਕਰ ਰਹੀ ਸੀ, ਆਪਣੇ ਦਸਤਾਵੇਜ਼ ਪੂਰੇ ਹੋਣ ਤੋਂ ਪਹਿਲਾਂ ਹੀ ਦਰਫੁਰ ਵਿੱਚ ਯੁੱਧ ਦੇ ਦੌਰਾਨ ਮਰ ਗਈ। ਇਸ ਮਾਮਲੇ ਨੇ ਸੁਡਾਨੀ ਪਰਿਵਾਰਾਂ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ।
ਸੁਡਾਨੀ ਪਰਿਵਾਰ ਆਪਣੇ ਯੁੱਧ ਪੀੜਤ ਦੇਸ਼ ਤੋਂ ਕੈਨੇਡਾ ਆਉਣ ਲਈ ਸਾਲਾਂ ਤੋਂ ਉਡੀਕ ਕਰ ਰਹੇ ਸਨ। ਦਰਅਸਲ, ਜੋ ਸੁਡਾਨ ਦੇ ਪੱਛਮੀ ਹਿੱਸੇ ਵਿੱਚ ਹੈ। ਇੱਥੇ ਯੁੱਧ, ਹਿੰਸਾ ਅਤੇ ਭੁੱਖਮਰੀ ਚੱਲ ਰਹੀ ਹੈ। ਸੁਮਾਇਆ ਨਾਂ ਦੀ ਇੱਕ ਔਰਤ, ਜੋ ਕੈਨੇਡਾ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਸੁਨੇਹੇ ਦੀ ਉਡੀਕ ਕਰ ਰਹੀ ਸੀ, ਆਪਣੇ ਦਸਤਾਵੇਜ਼ ਪੂਰੇ ਹੋਣ ਤੋਂ ਪਹਿਲਾਂ ਹੀ ਦਰਫੁਰ ਵਿੱਚ ਯੁੱਧ ਦੇ ਦੌਰਾਨ ਮਰ ਗਈ। ਇਹ ਸਿਰਫ ਇੱਕ ਕਾਗਜ਼ ਅਤੇ ਸ਼ਾਇਦ ਇੱਕ ਸੁਰੱਖਿਅਤ ਉਡਾਨ ਦੀ ਦੂਰੀ ਸੀ। ਅਪ੍ਰੈਲ ਦੋ ਹਜ਼ਾਰ ਤੇਈ ਵਿੱਚ ਸੁਡਾਨੀ ਸਸ਼ਸਤਰ ਫੌਜ ਐਸ ਏ ਐਫ ਅਤੇ rapid support force R S F ਦਰਮਿਆਨ ਯੁੱਧ ਸ਼ੁਰੂ ਹੋ ਗਿਆ, ਜਿਸ ਨਾਲ ਦਰਫੁਰ ਅਤੇ ਸੁਡਾਨ ਦੇ ਹੋਰ ਹਿੱਸਿਆਂ ਵਿੱਚ ਲੋਕਾਂ ਦੀ ਜ਼ਿੰਦਗੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਈ। ਮਿਲੀਅਨਾਂ ਲੋਕਾਂ ਨੇ ਯੁੱਧ ਅਤੇ ਭੁੱਖਮਰੀ ਕਾਰਨ ਆਪਣੀਆਂ ਜ਼ਿੰਦਗੀਆਂ ਅਤੇ ਉਹਨਾਂ ਨੂੰ ਸੰਭਾਲਣ ਦੇ ਲਈ ਸੰਘਰਸ਼ ਕਰ ਰਹੇ ਹਨ। ਇਸ ਯੁੱਧ ਨੇ ਦੁਨੀਆ ਦੇ ਸਭ ਤੋਂ ਵੱਡੇ ਸਥਾਨਕ ਸੰਕਟ ਨੂੰ ਪੈਦਾ ਕਰ ਦਿੱਤਾ ਹੈ। ਕੈਨੇਡਾ ਸਰਕਾਰ ਨੇ ਦੋ ਹਜ਼ਾਰ ਚੌਵੀ ਵਿੱਚ ਸੁਡਾਨ ਪਰਿਵਾਰਕ ਪੁਨਰ ਮਿਲਨ ਪਾਥਵੇ ਸ਼ੁਰੂ ਕੀਤਾ ਸੀ, ਜਿਸ ਦਾ ਮਕਸਦ ਸੀ ਕਿ ਯੁੱਧ ਦੇ ਲੋਕ ਆਪਣੇ ਪਰਿਵਾਰਾਂ ਨਾਲ ਕੈਨੇਡਾ ਵਿੱਚ ਮਿਲ ਸਕਣ, ਪਰ ਬਿਊਰੋਕਰੇਟਿਕ ਦੇਰੀਆਂ ਅਤੇ ਦਸਤਾਵੇਜ਼ ਪ੍ਰਕਿਰਿਆ ਵਿੱਚ ਹੋ ਰਹੀ ਲੰਬੀ ਉਡੀਕ ਕਾਰਨ ਲੋਕਾਂ ਨੂੰ ਸੁਰੱਖਿਆ ਨਹੀਂ ਮਿਲ ਰਹੀ। ਜਨਵਰੀ ਦੋ ਹਜ਼ਾਰ ਛੱਬੀ ਤੱਕ ਯੁੱਧ ਇੱਕ ਹਜ਼ਾਰ ਤੋਂ ਵੱਧ ਦਿਨ ਤੱਕ ਚੱਲ ਚੁੱਕਾ ਹੈ ਅਤੇ ਮੌਤਾਂ ਦੀ ਗਿਣਤੀ ਇੱਕ ਲੱਖ ਪੰਜਾਹ ਹਜ਼ਾਰ ਤੋਂ ਵੱਧ ਹੈ। ਫੈਡਰਲ ਐਮਪੀ ਜੈਨੀ ਕਵਾਨ ਦੇ ਅੰਕੜਿਆਂ ਮੁਤਾਬਕ ਲੋਕਾਂ ਨੂੰ ਆਪਣੇ ਦਸਤਾਵੇਜ਼ ਮਨਜ਼ੂਰ ਹੋਣ ਲਈ ਤੇਰਾਂ ਸਾਲ ਤੱਕ ਉਡੀਕ ਕਰਨੀ ਪਵੇਗੀ। ਕਵਾਨ ਨੇ ਕਿਹਾ ਹੈ ਕਿ ਪਰਿਵਾਰਕ ਪੁਨਰ ਮਿਲਨ ਇੱਕ ਮਨੁੱਖੀ ਮਾਰਗ ਹੈ, ਨਾ ਕਿ ਬਿਊਰੋਕਰੇਟਿਕ ਲਾਟਰੀ। ਇਹ ਸਿਸਟਮ ਤੇਜ਼, ਲਚਕੀਲਾ ਅਤੇ ਦਿਆਲੂ ਹੋ ਸਕਦਾ ਹੈ, ਜਿਵੇਂ ਕਿ ਯੂਕਰੇਨ ਲਈ ਕੀਤਾ ਗਿਆ ਸੀ। ਸੁਡਾਨੀ ਪਰਿਵਾਰ ਸਿਰਫ ਇੱਕ ਸਧਾਰਨ ਅਤੇ ਨਿਆਂਪੂਰਨ ਉਮੀਦ ਰੱਖਦੇ ਹਨ ਅਤੇ ਕਹਿ ਰਹੇ ਹਨ ਕਿ ਉਹ ਆਪਣੇ ਪਰਿਵਾਰ ਨੂੰ ਸੁਰੱਖਿਅਤ ਢੰਗ ਨਾਲ ਕੈਨੇਡਾ ਲਿਆ ਸਕਣ। ਇਸ ਘੁਟਾਲੇ ਅਤੇ ਬਿਊਰੋਕ੍ਰੇਸੀ ਨੇ ਲੋਕਾਂ ਦੀ ਉਮੀਦਾਂ ਨੂੰ ਟੁੱਟਣ ਤੇ ਮਜਬੂਰ ਕਰ ਦਿੱਤਾ ਹੈ ਅਤੇ ਉਹ ਮਾਮਲਾ ਇੱਕ ਵੱਡੀ ਚੇਤਾਵਨੀ ਹੈ ਕਿ ਕਿਵੇਂ ਲੰਬੇ ਸਮੇਂ ਦੀ ਉਡੀਕ ਲੋਕਾਂ ਦੀ ਜ਼ਿੰਦਗੀ ਲਈ ਖਤਰਨਾਕ ਹੋ ਸਕਦੀ ਹੈ।
Canada revenue agency C R A ਨੇ ਦੋ ਹਜ਼ਾਰ ਛੱਬੀ ਲਈ ਕੁਝ ਨਵੇਂ ਟੈਕਸ ਬਦਲਾਅ ਘੋਸ਼ਿਤ ਕੀਤੇ ਹਨ, ਜਿਨ੍ਹਾਂ ਬਾਰੇ ਹਰ ਕੈਨੇਡੀਅਨ ਨੂੰ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਇਹ ਬਦਲਾਅ ਤੁਹਾਡੇ ਇਨਕਮ, ਸੇਵਿੰਗ ਅਤੇ ਖਰਚਿਆਂ ਤੇ ਸਿੱਧਾ ਅਸਰ ਪਾ ਸਕਦੇ ਹਨ। ਨਵੇਂ ਨਿਯਮਾਂ ਦੇ ਅਨੁਸਾਰ ਕੁਝ ਟੈਕਸ ਕਟੌਤੀਆਂ ਅਤੇ ਛੂਟਾਂ ਨੂੰ ਬਦਲ ਦਿੱਤਾ ਗਿਆ ਹੈ, ਜਿਸ ਨਾਲ ਕੁਝ ਲੋਕਾਂ ਦੀ ਟੈਕਸ ਦੀ ਜ਼ਿੰਮੇਵਾਰੀ ਵੱਧ ਜਾਂ ਘੱਟ ਹੋ ਸਕਦੀ ਹੈ।
Canada Revenue Agency C R A ਨੇ ਦੋ ਹਜ਼ਾਰ ਛੱਬੀ ਲਈ ਕੁਝ ਨਵੇਂ ਅਤੇ ਮਹੱਤਵਪੂਰਨ ਟੈਕਸ ਬਦਲਾਅ ਕੀਤੇ ਹਨ, ਜਿਨ੍ਹਾਂ ਬਾਰੇ ਹਰ ਕੈਨੇਡੀਅਨ, ਛੋਟੇ ਜਾਂ ਵੱਡੇ ਪਰਿਵਾਰ, ਸਟੂਡੈਂਟਸ, ਸਾਲਾਨਾ ਇਨਕਮ ਵਾਲੇ ਅਤੇ ਬਿਜ਼ਨਸ ਮਾਲਕਾਂ ਨੂੰ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਇਹ ਬਦਲਾਅ ਸਿਰਫ ਆਮ ਲੋਕਾਂ ਦੀ ਟੈਕਸ ਭਰਨ ਦੀ ਪ੍ਰਤੀਕਿਰਿਆ ਤੇ ਹੀ ਪ੍ਰਭਾਵ ਨਹੀਂ ਪਾਉਂਦੇ, ਬਲਕਿ ਉਹ ਪਰਿਵਾਰਾਂ ਦੀ ਬਚਤ, ਸੇਵਿੰਗ ਪਲਾਨ, ਘਰੇਲੂ ਖਰਚੇ ਅਤੇ ਛੋਟੇ ਕਾਰੋਬਾਰਾਂ ਦੇ ਖਰਚੇ ਤੇ ਵੀ ਸਿੱਧਾ ਅਸਰ ਪਾ ਸਕਦੇ ਹਨ। ਸੀ ਆਰ ਏ ਦੇ ਨਵੇਂ ਨਿਯਮਾਂ ਦੇ ਅਨੁਸਾਰ ਕੁਝ ਟੈਕਸ ਕਟੌਤੀਆਂ, ਛੂਟਾਂ ਅਤੇ ਕ੍ਰੈਡਿਟਾਂ ਵਿੱਚ ਬਦਲਾਅ ਕੀਤੇ ਗਏ ਹਨ, ਜਿਸ ਨਾਲ ਕੁਝ ਲੋਕਾਂ ਦੀ ਟੈਕਸ ਦੀ ਜ਼ਿੰਮੇਵਾਰੀ ਘੱਟ ਹੋ ਸਕਦੀ ਹੈ, ਪਰ ਕੁਝ ਲੋਕਾਂ ਲਈ ਇਹ ਵੱਧ ਵੀ ਹੋ ਸਕਦਾ ਹੈ ਕਿ ਉਦਾਹਰਣ ਵਜੋਂ ਕਈ ਸੇਵਿੰਗ ਪਲਾਨਾਂ, retirement benefit, home buyer incentive, student loan credit ਅਤੇ ਬਿਜ਼ਨਸ ਖਰਚੇ ਹੁਣ ਵੱਖ-ਵੱਖ ਨਿਯਮਾਂ ਦੇ ਅਧੀਨ ਆਉਣ ਲੱਗ ਪਏ ਹਨ। ਇਸ ਨਾਲ ਲੋਕਾਂ ਨੂੰ ਆਪਣੀ ਸੇਵਿੰਗ ਅਤੇ ਖਰਚੇ ਦੀ ਯੋਜਨਾ ਬਹੁਤ ਸੋਚ ਵਿਚਾਰ ਕੇ ਬਣਾਉਣੀ ਪਵੇਗੀ। ਇਹ ਵੀ ਮਹੱਤਵਪੂਰਨ ਹੈ ਕਿ ਸੀ ਆਰ ਏ ਨੇ ਨਵੇਂ ਨਿਯਮ ਦੋ ਹਜ਼ਾਰ ਛੱਬੀ ਦੇ ਆਰੰਭ ਤੋਂ ਲਾਗੂ ਕਰਨ ਦਾ ਐਲਾਨ ਕੀਤਾ ਹੈ। ਇਸ ਲਈ ਹਰ ਵਿਅਕਤੀ, ਪਰਿਵਾਰ ਅਤੇ ਬਿਜ਼ਨਸ ਮਾਲਕ ਨੂੰ ਇਸ ਤੱਕ ਆਪਣੇ ਫਾਈਨੈਂਸ ਪਲੈਨਿੰਗ, ਬਜਟ ਅਤੇ ਟੈਕਸ ਦਾਖਲਾ ਪਲਾਨ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੋ ਸਕਦਾ ਹੈ। ਜੇ ਲੋਕ ਇਸ ਬਦਲਾਅ ਬਾਰੇ ਜਾਣੂ ਨਹੀਂ ਹੋਣਗੇ ਤਾਂ ਬਹੁਤ ਅਣਚਾਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਵੇਂ ਕਿ ਵੱਧ ਟੈਕਸ ਭਰਨਾ, ਰਿਫੰਡ ਵਿੱਚ ਦੇਰੀ, ਗਲਤ ਕ੍ਰੈਡਿਟ ਕੈਲਕੂਲੇਸ਼ਨ ਜਾਂ ਹੋਰ ਕਿਸਮ ਦੇ ਫਾਈਨਾਂਸ ਜਟਿਲਤਾ। ਸੀ ਆਰ ਏ ਨੇ ਸਪਸ਼ਟ ਕਹਿ ਦਿੱਤਾ ਹੈ ਕਿ ਇਹ ਨਵੇਂ ਨਿਯਮ ਹਰ ਵਰਗ ਦੇ ਲੋਕਾਂ ਨੂੰ ਲਾਗੂ ਹੋਣਗੇ ਅਤੇ ਇਹ ਲੋਕਾਂ ਨੂੰ ਆਪਣੀ ਇਨਕਮ, ਘਰੇਲੂ ਖਰਚੇ, ਸੇਵਿੰਗ ਪਲਾਨ ਅਤੇ ਬਿਜ਼ਨਸ ਖਰਚਿਆਂ ਨੂੰ ਵੀ ਨਵੇਂ ਨਿਯਮਾਂ ਦੇ ਅਨੁਸਾਰ ਬਿਹਤਰੀਨ ਢੰਗ ਨਾਲ ਮੈਨੇਜ ਕਰਨਾ ਪਵੇਗਾ। ਨਵੇਂ ਬਦਲਾਅ ਲੋਕਾਂ ਲਈ ਸਿਰਫ ਚੁਣੌਤੀ ਹੀ ਨਹੀਂ, ਬਲਕਿ ਇੱਕ ਮੌਕਾ ਵੀ ਹਨ ਕਿ ਉਹ ਆਪਣੇ ਫਾਈਨਾਂਸ ਜੀਵਨ ਨੂੰ ਜ਼ਿਆਦਾ ਸਮਰਥਨ, ਸੁਰੱਖਿਆ ਅਤੇ ਲੰਬੇ ਸਮੇਂ ਲਈ ਯੋਜਿਤ ਕਰ ਸਕਣ। ਉਦਾਹਰਣ ਵਜੋਂ, ਜੋ ਲੋਕ ਆਪਣੇ ਬੱਚਿਆਂ ਦੀ ਸਿੱਖਿਆ ਲਈ ਸੇਵਿੰਗ ਕਰ ਰਹੇ ਹਨ, ਉਹ ਨਵੇਂ ਟੈਕਸ ਕ੍ਰੈਡਿਟ ਅਤੇ ਛੂਟਾਂ ਦੇ ਅਧੀਨ ਆਪਣੇ ਫਾਈਨਾਂਸ ਲਾਭ ਨੂੰ ਵਧਾ ਸਕਦੇ ਹਨ। ਛੋਟੇ ਬਿਜ਼ਨਸ ਮਾਲਕਾਂ ਲਈ ਨਵੇਂ ਖਰਚੇ ਬੈਨੀਫਿਟ ਅਤੇ ਛੂਟਾਂ ਕਾਰੋਬਾਰ ਦੇ ਲਾਭ ਨੂੰ ਵਧਾਉਣ ਵਿੱਚ ਮਦਦ ਕਰ ਸਕਦੇ ਹਨ। ਇਸ ਦੇ ਨਾਲ-ਨਾਲ ਸੀ ਆਰ ਏ ਨੇ ਇਹ ਵੀ ਕਿਹਾ ਹੈ ਕਿ ਲੋਕ ਜਲਦੀ ਤੋਂ ਜਲਦੀ ਆਪਣੇ ਟੈਕਸ ਅਕਾਊਂਟ, ਦਸਤਾਵੇਜ਼ ਅਤੇ ਸੇਵਿੰਗ ਪਲਾਨ ਦੀ ਜਾਂਚ ਕਰ ਲੈਣ, ਤਾਂ ਜੋ ਨਵੇਂ ਨਿਯਮਾਂ ਦੇ ਕਾਰਨ ਕਿਸੇ ਤਰ੍ਹਾਂ ਦੀ ਗਲਤੀ ਜਾਂ ਨੁਕਸਾਨ ਨਾ ਹੋਵੇ। ਇਸ ਸਾਰੇ ਵਿਸਥਾਰ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸੀ ਆਰ ਏ ਦੇ ਇਹ ਬਦਲਾਅ ਹਰ ਕਿਸੇ ਦੀ ਜ਼ਿੰਦਗੀ ਤੇ ਛੋਟਾ ਜਾਂ ਵੱਡਾ ਪ੍ਰਭਾਵ ਪਾ ਸਕਦੇ ਹਨ। ਇਹ ਨਵੇਂ ਨਿਯਮ ਪਰਿਵਾਰਾਂ ਨੂੰ ਆਪਣੇ ਘਰੇਲੂ ਖਰਚੇ, ਇਨਕਮ ਅਤੇ ਬਚਤ ਦੀ ਯੋਜਨਾ ਬਿਹਤਰ ਬਣਾਉਣ ਵਿੱਚ ਚੰਗਾ ਮੌਕਾ ਦੇ ਰਹੇ ਹਨ। ਇਸ ਲਈ ਹਰ ਵਿਅਕਤੀ ਨੂੰ ਆਪਣੇ ਫਾਈਨੈਂਸ਼ੀਅਲ ਸਥਿਤੀ ਦੇ ਮੁਤਾਬਕ ਪੂਰੀ ਤਿਆਰੀ ਕਰਨੀ ਚਾਹੀਦੀ ਹੈ, ਤਾਂ ਜੋ ਉਹ ਆਪਣੇ ਫਾਈਨੈਂਸ਼ੀਅਲ ਲਾਭ ਨੂੰ ਵਧਾ ਸਕੇ ਅਤੇ ਕਿਸੇ ਵੀ ਅਣਚਾਹੇ ਮੁਸ਼ਕਲ ਤੋਂ ਬਚ ਸਕੇ। ਇਹ ਬਦਲਾਅ ਨਾ ਸਿਰਫ ਵਿਅਕਤੀਆਂ ਅਤੇ ਪਰਿਵਾਰਾਂ ਲਈ, ਬਲਕਿ ਬਿਜ਼ਨਸਾਂ ਲਈ ਵੀ ਬਹੁਤ ਜ਼ਰੂਰੀ ਹੋਵੇਗਾ।
ਕੈਨੇਡਾ ਵਿੱਚ ਆਬਾਦੀ ਵਧਣ ਦੀ ਦਰ ਹੌਲੀ ਹੋ ਗਈ ਹੈ, ਜਿਸ ਦਾ ਕਾਰਨ ਮੁੱਖ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘਟਦੀ ਗਿਣਤੀ ਹੈ। ਨਵਾਂ ਡੇਟਾ ਮੁਤਾਬਕ ਸਿਰਫ ਸ਼ਹਿਰਾਂ ਦੇ ਖੇਤਰ ਵਿੱਚ ਹੀ ਨਹੀਂ, ਬਲਕਿ ਪਿੰਡਾਂ ਦੇ ਖੇਤਰ ਵਿੱਚ ਵੀ ਆਬਾਦੀ ਬਹੁਤ ਘਟ ਗਈ ਹੈ। ਇਸ ਦਾ ਮਤਲਬ ਇਹ ਹੈ ਕਿ ਕੈਨੇਡਾ ਦੇ ਕੁੱਲ ਲੋਕਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਤਾਬਕ ਥੋੜ੍ਹੀ ਹੋ ਗਈ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਵਿਦਿਆਰਥੀਆਂ ਦੀ ਘੱਟ ਐਡਮਿਸ਼ਨ ਅਤੇ ਨਵੇਂ ਇਮੀਗ੍ਰੇਸ਼ਨ ਨੀਤੀਆਂ ਨੇ ਇਸ ਘਾਟੇ ਦਾ ਕਾਰਨ ਮੁੱਖ ਤੌਰ ਤੇ ਬਣਾਇਆ ਹੈ।
ਕੈਨੇਡਾ ਵਿੱਚ ਆਬਾਦੀ ਵਧਣ ਦੀ ਦਰ ਹਾਲ ਹੀ ਵਿੱਚ ਘੱਟ ਹੋ ਰਹੀ ਹੈ, ਜਿਸ ਦਾ ਸਭ ਤੋਂ ਵੱਡਾ ਕਾਰਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਹੋਈ ਕਮੀ ਹੈ। ਨਵੇਂ ਅੰਕੜਿਆਂ ਦੇ ਅਨੁਸਾਰ ਸਿਰਫ ਵੱਡੇ ਸ਼ਹਿਰਾਂ ਹੀ ਨਹੀਂ, ਬਲਕਿ ਪਿੰਡਾਂ ਅਤੇ ਛੋਟੇ ਇਲਾਕਿਆਂ ਵਿੱਚ ਵੀ ਆਬਾਦੀ ਦਾ ਵਾਧਾ ਬਹੁਤ ਘਟ ਗਿਆ ਹੈ। ਅੰਕੜੇ ਦਿਖਾਉਂਦੇ ਹਨ ਕਿ ਇਹ ਹੌਲੀ ਵਾਧਾ ਪਿਛਲੇ ਕੁਝ ਸਾਲਾਂ ਦੇ ਰੁਝਾਨਾਂ ਨਾਲੋਂ ਕਾਫੀ ਘੱਟ ਹੈ। ਵਿਦਿਆਰਥੀਆਂ ਦੀ ਘੱਟ ਦਾਖਲਾ, ਜੋ ਸਾਲਾਂ ਤੋਂ ਕੈਨੇਡਾ ਦੀ ਆਬਾਦੀ ਵਧਾਉਣ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾ ਰਹੇ ਸਨ, ਹੁਣ ਆਬਾਦੀ ਦੇ ਘੱਟ ਵਾਧੇ ਦਾ ਸਭ ਤੋਂ ਮੁੱਖ ਕਾਰਨ ਬਣ ਚੁੱਕਾ ਹੈ। ਇਹ ਸਿਰਫ ਸ਼ਹਿਰੀ ਖੇਤਰ ਦੀ ਮੰਗ ਅਤੇ ਵਿਕਾਸ ਨੂੰ ਹੀ ਪ੍ਰਭਾਵਿਤ ਨਹੀਂ ਕਰ ਰਿਹਾ, ਬਲਕਿ ਪਿੰਡਾਂ ਅਤੇ ਛੋਟੇ ਇਲਾਕਿਆਂ ਵਿੱਚ ਨੌਕਰੀਆਂ, ਸੇਵਾਵਾਂ ਅਤੇ ਅਰਥ ਵਿਵਸਥਾ ਉੱਤੇ ਵੀ ਅਸਰ ਪਾ ਰਿਹਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਘੱਟ ਹੁੰਦੀ ਹੈ, ਤਾਂ ਨਾ ਸਿਰਫ ਯੂਨੀਵਰਸਿਟੀਆਂ ਅਤੇ ਕਾਲਜਾਂ ਦੇ ਵਿਕਾਸ ਤੇ ਵੀ ਪ੍ਰਭਾਵ ਪੈਂਦਾ ਹੈ, ਬਲਕਿ ਨਵੀਂ ਆਬਾਦੀ ਦੀ ਆਵਾਜਾਈ ਵੀ ਘੱਟ ਹੋ ਜਾਂਦੀ ਹੈ, ਜਿਸ ਨਾਲ ਆਬਾਦੀ ਵਧਣ ਦੀ ਕੁੱਲ ਦਰ ਥੋੜ੍ਹੀ ਹੀ ਰਹਿ ਜਾਂਦੀ ਹੈ। ਇਸ ਨਾਲ ਸ਼ਹਿਰਾਂ ਵਿੱਚ ਰਿਹਾਇਸ਼, ਰੋਜ਼ਗਾਰ ਅਤੇ ਆਰਥਿਕ ਵਿਕਾਸ ਦੀ ਯੋਜਨਾ ਬਣਾਉਣਾ ਵੀ ਔਖਾ ਹੋ ਜਾਂਦਾ ਹੈ। ਇਹ ਹੌਲੀ ਸਰਕਾਰ ਦੀਆਂ ਨਵੀਨਤਮ ਇਮੀਗ੍ਰੇਸ਼ਨ ਨੀਤੀਆਂ ਦਾ ਨਤੀਜਾ ਹੈ। ਵਿਦਿਆਰਥੀ ਸਿਰਫ ਇਹ ਆਬਾਦੀ ਦਾ ਹਿੱਸਾ ਨਹੀਂ ਹਨ, ਬਲਕਿ ਉਹ ਸਿਰਫ ਸ਼ਹਿਰਾਂ ਦੇ ਵਿਕਾਸ, ਘਰੇਲੂ ਆਰਥਿਕਤਾ ਅਤੇ ਲੋਕਾਂ ਦੀ ਨਵੀਂ ਆਬਾਦੀ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਸਰਕਾਰ ਇਹ ਸਮਝ ਰਹੀ ਹੈ ਕਿ ਆਬਾਦੀ ਵਿੱਚ ਹੌਲੀ ਵਾਧਾ ਲੰਬੇ ਸਮੇਂ ਵਿੱਚ ਸ਼ਹਿਰਾਂ ਅਤੇ ਪਿੰਡਾਂ ਦੀ ਵਿਕਾਸ ਯੋਜਨਾ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਲਈ ਕੈਨੇਡਾ ਸਰਕਾਰ ਨਵੇਂ ਤਰੀਕੇ ਲੱਭ ਰਹੀ ਹੈ ਕਿ ਜਿਵੇਂ ਵਿਦਿਆਰਥੀਆਂ ਲਈ ਆਸਾਨ ਵੀਜ਼ਾ ਪ੍ਰਕਿਰਿਆ, ਇਮੀਗ੍ਰੇਸ਼ਨ ਨੀਤੀਆਂ ਵਿੱਚ ਸੁਧਾਰ ਅਤੇ ਆਕਰਸ਼ਕ ਕਾਰਜਕ੍ਰਮ, ਤਾਂ ਜੋ ਵਿਦਿਆਰਥੀਆਂ ਅਤੇ ਨਵੀਂ ਆਬਾਦੀ ਨੂੰ ਕੁਝ ਕੈਨੇਡਾ ਵਿੱਚ ਖਿੱਚ ਸਕਣ। ਇਹ ਬਦਲਾਅ ਨਾ ਸਿਰਫ ਆਬਾਦੀ ਵਾਧੇ ਨੂੰ ਤੇਜ਼ ਕਰਨ ਵਿੱਚ ਮਦਦਗਾਰ ਹੋਣਗੇ, ਬਲਕਿ ਲੋਕਾਂ ਲਈ ਨੌਕਰੀਆਂ, ਆਰਥਿਕ ਮੌਕੇ ਅਤੇ ਸ਼ਹਿਰਾਂ ਵਿੱਚ ਸੇਵਾਵਾਂ ਵਿੱਚ ਵਾਧਾ ਕਰਨ ਵਿੱਚ ਵੀ ਸਹਾਇਕ ਹੋਣਗੇ। ਵਿਸਥਾਰ ਨਾਲ ਦੇਖਿਆ ਜਾਵੇ ਤਾਂ ਇਹ ਹੌਲੀ ਆਬਾਦੀ ਵਾਧਾ ਇੱਕ ਚੇਤਾਵਨੀ ਹੈ ਕਿ ਕੈਨੇਡਾ ਨੂੰ ਆਪਣੇ ਸ਼ਹਿਰਾਂ ਅਤੇ ਪਿੰਡਾਂ ਦੇ ਵਿਕਾਸ ਲਈ ਨਵੀਂ ਯੋਜਨਾ ਬਣਾਉਣੀ ਪਵੇਗੀ ਅਤੇ ਆਉਣ ਵਾਲੇ ਸਮੇਂ ਵਿੱਚ ਆਬਾਦੀ ਨੂੰ ਸਥਿਰ ਅਤੇ ਸੁਧਾਰਵਾਂ ਰੱਖਣ ਲਈ ਬਹੁਤ ਸਾਰੇ ਪ੍ਰਯਾਸ ਵੀ ਕਰਨੇ ਪੈਣਗੇ।
ਮਿਨੀਸੋਟਾ ਦੇ ਕੁਝ ਨਾਗਰਿਕਾਂ ਨੇ ਮੈਨੀਟੋਬਾ ਦੇ ਨਾਮ ਨਾਲ ਕੈਨੇਡਾ ਨਾਲ ਜੁੜਨ ਦੀ ਗੱਲ ਕੀਤੀ ਹੈ। ਇਹ ਅਜਿਹਾ ਦੌਰ ਹੈ ਜੋ ਅਮਰੀਕਾ ਵਿੱਚ ਟਰੰਪ ਪ੍ਰਸ਼ਾਸਨ ਨਾਲ ਤਣਾਅ ਵਿੱਚ ਵੱਧ ਰਿਹਾ ਹੈ। ਲੋਕ ਕਹਿ ਰਹੇ ਹਨ ਕਿ ਉਹ ਕੈਨੇਡਾ ਦੇ ਸੁਰੱਖਿਆ, ਸ਼ਾਂਤੀਮਈ ਅਤੇ ਸਹਿਮਤੀ ਵਾਲੇ ਸਿਸਟਮ ਦਾ ਹਿੱਸਾ ਬਣਨਾ ਚਾਹੁੰਦੇ ਹਨ। ਮਿਨੀਸੋਟਾ ਵਿੱਚ ਰਹਿਣ ਵਾਲੇ ਕੁਝ ਨਾਗਰਿਕ ਸਿਆਸੀ, ਆਰਥਿਕ ਅਤੇ ਸਮਾਜਿਕ ਕਾਰਨਾਂ ਕਰਕੇ ਅਮਰੀਕਾ ਛੱਡ ਕੇ ਕੈਨੇਡਾ ਵਿੱਚ ਸ਼ਾਮਲ ਹੋਣ ਵਿੱਚ ਦਿਲਚਸਪੀ ਲੈ ਰਹੇ ਹਨ। ਇਹ ਗੱਲ ਦੋਹਾਂ ਦੇਸ਼ਾਂ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ ਅਤੇ ਮਾਮਲਾ ਅਜੇ ਵੀ ਤਣਾਅ ਅਤੇ ਸਿਆਸੀ ਵਿਚਾਰਧਾਰਾ ਦਾ ਕੇਂਦਰ ਬਣਿਆ ਹੋਇਆ ਹੈ।
ਮਿਨੀਸੋਟਾ ਦੇ ਕੁਝ ਨਾਗਰਿਕ, ਜੋ ਅਕਸਰ ਮੈਨੀਟੋਬਾ ਦੇ ਨਾਮ ਨਾਲ ਵੀ ਸੁਣੇ ਜਾਂਦੇ ਹਨ, ਅਮਰੀਕਾ ਛੱਡ ਕੇ ਕੈਨੇਡਾ ਨਾਲ ਜੁੜਨ ਦੀ ਸੋਚ ਰੱਖ ਰਹੇ ਹਨ। ਇਹ ਗੱਲਬਾਤ ਉਸ ਸਮੇਂ ਉੱਭਰਦੀ ਹੈ ਜਦੋਂ ਅਮਰੀਕਾ ਵਿੱਚ ਟਰੰਪ ਪ੍ਰਸ਼ਾਸਨ ਦੇ ਨਾਲ ਤਣਾਅ ਤੇ ਸਿਆਸੀ ਹਲਚਲ ਬਹੁਤ ਵੱਧ ਗਈ ਹੈ। ਲੋਕ ਕਹਿ ਰਹੇ ਹਨ ਕਿ ਉਹ ਕੈਨੇਡਾ ਦੇ ਸ਼ਾਂਤਮਈ, ਸੁਰੱਖਿਅਤ ਅਤੇ ਲੋਕਤਾਂਤਰਿਕ ਪ੍ਰਣਾਲੀ ਦਾ ਹਿੱਸਾ ਬਣਨਾ ਚਾਹੁੰਦੇ ਹਨ। ਮਿਨੀਸੋਟਾ ਵਿੱਚ ਰਹਿਣ ਵਾਲੇ ਕੁਝ ਨਾਗਰਿਕ ਆਪਣੇ ਸਿਆਸੀ ਅਤੇ ਆਰਥਿਕ ਹਾਲਾਤਾਂ ਕਾਰਨ ਅਮਰੀਕਾ ਛੱਡ ਕੇ ਨਵੇਂ ਦੇਸ਼ ਵਿੱਚ ਸੁਰੱਖਿਅਤ ਜੀਵਨ ਬਣਾਉਣਾ ਚਾਹੁੰਦੇ ਹਨ। ਉਹ ਮੰਨਦੇ ਹਨ ਕਿ ਕੈਨੇਡਾ ਵਿੱਚ ਜੀਵਨ ਵਧੀਆ, ਨਿਰਭਰਯੋਗ ਅਤੇ ਸਹਿਮਤੀ ਵਾਲਾ ਹੈ, ਜਿੱਥੇ ਲੋਕ ਆਪਣੀ ਆਵਾਜ਼, ਸੁਣਵਾਈ ਅਤੇ ਸੁਰੱਖਿਅਤ ਜੀਵਨ ਦੀ ਉਮੀਦ ਰੱਖ ਸਕਦੇ ਹਨ। ਮਾਮਲੇ ਨੇ ਮਿਨੀਸੋਟਾ ਅਤੇ ਕੈਨੇਡਾ ਦੋਹਾਂ ਦੇਸ਼ਾਂ ਵਿੱਚ ਚਰਚਾ ਖੜ੍ਹੀ ਕਰ ਦਿੱਤੀ ਹੈ। ਇਹ ਲੋਕ ਇਸ ਗੱਲ ਨੂੰ ਹਾਸਾ ਮਜ਼ਾਕ ਸਮਝਦੇ ਹਨ, ਪਰ ਕਈ ਨਾਗਰਿਕ ਇਸ ਨੂੰ ਗੰਭੀਰਤਾ ਨਾਲ ਲੈ ਰਹੇ ਹਨ। ਮਿਨੀਸੋਟਾ ਵਿੱਚ ਕੁਝ ਨਾਗਰਿਕਾਂ ਨੇ ਆਪਣੇ ਸਿਆਸੀ ਨਿਰਾਸ਼ਾ ਅਤੇ ਟਰੰਪ ਪ੍ਰਸ਼ਾਸਨ ਦੇ ਫੈਸਲਿਆਂ ਤੋਂ ਨਿਰਾਸ਼ ਹੋ ਕੇ ਕੈਨੇਡਾ ਵਿੱਚ ਸ਼ਾਮਲ ਹੋਣ ਦੀ ਪਸੰਦ ਕੀਤੀ ਹੈ। ਇਸ ਮਾਮਲੇ ਨੇ ਲੋਕਾਂ ਵਿੱਚ ਸਿਆਸੀ ਵਿਚਾਰਧਾਰਾ, ਆਰਥਿਕ ਹਾਲਾਤ ਅਤੇ ਲੋਕਾਂ ਦੀ ਭਵਿੱਖ ਦੀ ਸੋਚ ਨੂੰ ਇੱਕ ਨਵੇਂ ਪਹਿਲੂ ਨਾਲ ਜਨਮ ਦਿੱਤਾ ਹੈ। ਅਸਲ ਵਿੱਚ ਇਹ ਮਾਮਲਾ ਸਿਰਫ ਇੱਕ ਮਜ਼ਾਕ ਜਾਂ ਸਿਆਸੀ ਧੱਕਾ-ਮੁੱਕੀ ਨਹੀਂ ਹੈ, ਬਲਕਿ ਇਹ ਦਰਸਾਉਂਦਾ ਹੈ ਕਿ ਕੁਝ ਲੋਕ ਆਪਣੇ ਭਵਿੱਖ ਅਤੇ ਸੁਰੱਖਿਆ ਲਈ ਨਵੇਂ ਵਿਕਲਪਾਂ ਦੀ ਤਲਾਸ਼ ਕਰ ਰਹੇ ਹਨ। ਮਿਨੀਸੋਟਾ ਦੇ ਨਾਗਰਿਕ ਕਹਿ ਰਹੇ ਹਨ ਕਿ ਇਹ ਕੈਨੇਡਾ ਵਿੱਚ ਆਪਣੀ ਜ਼ਿੰਦਗੀ ਸ਼ਾਂਤੀਪੂਰਵਕ ਅਤੇ ਸੁਰੱਖਿਅਤ ਢੰਗ ਨਾਲ ਬਿਤਾਉਣਾ ਚਾਹੁੰਦੇ ਹਨ। ਇਸ ਨਾਲ ਇਹ ਵੀ ਸਪਸ਼ਟ ਹੁੰਦਾ ਹੈ ਕਿ ਲੋਕਾਂ ਦੀ ਸਿਆਸੀ ਨਿਰਾਸ਼ਾ ਅਤੇ ਭਵਿੱਖ ਦੀ ਸੋਚ ਕਿਵੇਂ ਨਵੇਂ ਵਿਕਲਪਾਂ ਦੀ ਖੋਜ ਵੱਲ ਲੈ ਕੇ ਜਾਂਦੀ ਹੈ। ਇਸ ਤਰ੍ਹਾਂ ਮੈਨੀਟੋਬਾ ਦਾ ਮਾਮਲਾ ਦੋਹਾਂ ਦੇਸ਼ਾਂ ਵਿੱਚ ਇੱਕ ਚਰਚਾ ਦਾ ਕੇਂਦਰ ਬਣ ਗਿਆ ਹੈ। ਮਾਮਲੇ ਨੇ ਸਿੱਧਾ ਦਰਸਾਇਆ ਹੈ ਕਿ ਲੋਕ ਆਪਣੇ ਜੀਵਨ ਲਈ ਸੁਰੱਖਿਆ ਅਤੇ ਸ਼ਾਂਤੀ ਨੂੰ ਕਿੰਨਾ ਮਹੱਤਵ ਦਿੰਦੇ ਹਨ। ਕੁਝ ਨਾਗਰਿਕ ਸਿਆਸੀ ਹਾਲਾਤਾਂ ਕਾਰਨ ਅਮਰੀਕਾ ਛੱਡ ਕੇ ਕੈਨੇਡਾ ਵਿੱਚ ਸ਼ਾਮਲ ਹੋਣ ਦੀ ਸੋਚ ਕਰ ਰਹੇ ਹਨ, ਜੋ ਕਿ ਇੱਕ ਵੱਡਾ ਅਤੇ ਦਿਲਚਸਪ ਪਹਿਲੂ ਹੈ। ਇਸ ਮਾਮਲੇ ਨੂੰ ਲੈ ਕੇ ਲੋਕਾਂ ਵਿੱਚ ਵੱਖ-ਵੱਖ ਵਿਚਾਰ ਹਨ, ਪਰ ਇਹ ਸਪਸ਼ਟ ਹੈ ਕਿ ਲੋਕ ਆਪਣੇ ਭਵਿੱਖ ਲਈ ਸੁਰੱਖਿਅਤ ਅਤੇ ਬਿਹਤਰ ਜੀਵਨ ਚਾਹੁੰਦੇ ਹਨ।
ਅੱਜ ਦੇ canada news bulletin ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਨਜ਼ਰ ਆਉਂਦੇ ਰਵਾਂਗੇ ਨਵੀਆਂ ਤੇ ਖਾਸ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।